ਉਹ ਇੱਕੋ ਪਰਲੇ ਪਾਸੇ ਜਾਇਓ ਜਰਾ ਭੱਜ ਕੇ। ਉਹ ਜਾਈ ਪਰਲੇ ਪਾਸੇ ਇੱਕ ਜਾਣੇ, ਦੋ ਜਾਣੇ ਇੱਥੇ ਲੈ ਕੇ ਆਓ ਸਾਰਿਆਂ ਨੂੰ। ਇੱਧਰ ਤੇ ਆਓ, ਜਾਣ ਨਾ ਕਿਤੇ। ਲਿਆਓ ਜਰਾ ਇੱਥੇ। ਆ ਦੇਖੋ, ਨਾਲ ਗੰਦ ਪਈ ਨਾਲ ਦੇ ਆਹ।
ਸਰ, ਇਹ ਰਾਤ
ਠੀਕ ਹੈ ਨਾ? ਜੇ ਮੈਨੂੰ ਤੁਹਾਡੀ ਦੁਕਾਨ ਤੋਂ ਬਾਹਰ ਕੋਈ ਖੜਾ ਦਿਖ ਗਿਆ ਤੇ ਤੁਹਾਡਾ ਸਮਾਨ ਉੱਥੇ ਜਾਂਦਾ ਦੇਖ ਗਿਆ, ਮੈਂ ਤੁਹਾਡੇ ਤੇ ਕਾਰਵਾਈ ਕਰਾਂਗਾ।
ਆਟਾ ਆਟਾ ਆਟਾ
ਗੱਡੀ ਬਾਉਂਡ ਕਰੋ। ਦੇਖੋ ਜੀ, ਅਸੀਂ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਮਾੜੇ ਅਨਸਰ ਨੇ, ਜਿਹੜੇ ਪਾਰਟਿਕੂਲਰਲੀ ਜਿਹੜੇ ਪਬਲਿਕ ਪਲੇਸਿਸ ਦੇ ਵਿੱਚ ਡਰਿੰਕਿੰਗ ਕਰਦੇ ਨੇ ਜਾਂ ਡਰੰਕ ਡਰਾਈਵਿੰਗ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਸਪੈਸ਼ਲ ਮੁਹਿੰਮ ਚਲਾਈ ਗਈ ਹੈ ਪੂਰੇ ਡਿਸਟ੍ਰਿਕਟ ਦੇ ਵਿੱਚ। ਅੱਜ ਪੂਰੇ ਡਿਸਟ੍ਰਿਕਟ ਦੇ ਵਿੱਚ ਤਿੰਨ ਜਗ੍ਹਾ ਤੇ ਜਿਹੜਾ ਸਪੈਸ਼ਲ ਚੈਕਿੰਗ ਕੀਤੀ ਗਈ ਹੈ। ਉਹਨਾਂ ਦੇ ਵਿੱਚੋਂ ਖਰੜ ਚ ਗਿਲਕੋ ਆਊਟਰ ਗਿਲਕੋ ਮਾਰਕੀਟ ਤੇ ਇਨਰ ਗਿਲਕੋ ਮਾਰਕੀਟ, ਉਹਦੇ ਵਿੱਚ ਸਮੇਤ ਮੇਰੇ ਨਾਲ ਐਸਐਚਓ ਸਾਹਿਬਾਨ ਨੇ ਅਸੀਂ ਸਪੈਸ਼ਲ ਜਿਹੜੀ ਚੈਕਿੰਗ ਕੀਤੀ ਆ। ਚੈਕਿੰਗ ਕਰਕੇ ਕੁਝ ਜਿਹੜੇ ਸ਼ੱਕੀ ਵਿਅਕਤੀ ਨੇ ਜਾਂ ਜਿਹੜੇ ਡਰਿੰਕ ਆਪਣਾ ਪਬਲਿਕ ਪਲੇਸ ਤੇ ਡਰਿੰਕ ਕਰ ਰਹੇ ਸੀ ਆਪਣੀਆਂ ਕਾਰਸ ਦੇ ਵਿੱਚ, ਉਹਨਾਂ ਦੀ ਪ੍ਰੋਪਰ ਜਿਹੜਾ ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਉਹਨਾਂ ਤੇ ਫਰਦਰ ਜਿਹੜੀ ਕਾਰਵਾਈ ਕਰ ਰਹੇ ਆ, ਤੇ ਇਹ ਜਿਹੜੀ ਕਾਰਵਾਈ ਇਹ ਫਰਦਰ ਵੀ ਜਾਰੀ ਰਹੂਗੀ।
ਤੇ ਕੁਝ ਅਨਸਰਾਂ ਦੇ ਵੱਲੋਂ ਹੁੱਲੜਬਾਜ਼ੀ ਜਿਵੇਂ ਕਰਦੇ ਆ ਗੱਡੀਆਂ ਦੇ ਵਿੱਚ ਪਾ ਕੇ, ਇੱਕ ਤੁਹਾਡੇ ਨਾਲ ਵੀ ਥੋੜੇ ਜਿਹੇ ਤੰਗ ਪਰੇਸ਼ਾਨ ਕਰਦੇ ਆ ਤੁਹਾਨੂੰ ਵੀ, ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਸੇਜ ਜਿਹੜਾ ਬੜਾ ਸਟ੍ਰਿਕਟ ਆ ਤੇ ਕਲੀਅਰ ਆ ਕਿ ਅਸੀਂ ਜਿਹੜੇ ਅਜਿਹੇ ਅਨਸਰ ਨੇ, ਜਿ- ਜਿੱਥੇ ਨਿਰਧਾਰਤ ਜਗ੍ਹਾ ਉੱਥੇ ਬਹਿ ਕੇ ਆਪਣਾ ਡਰਿੰਕਿੰਗ ਕਰੋ। ਪਬਲਿਕ ਪਲੇਸਿਸ ਦੇ ਵਿੱਚ ਜਿੱਥੇ ਆਮ ਫੈਮਲੀਜ਼ ਆਉਂਦੀਆਂ ਨੇ, ਹੋਰ ਵੀ ਇੱਥੇ ਸ਼ਾਪਸ ਨੇ, ਇਸ ਜਗ੍ਹਾ ਦੇ ਵਿੱਚ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਫਿਊਚਰ ਦੇ ਵਿੱਚ ਵੀ ਜਿਹੜੀ ਅਜਿਹੀ ਕਾਰਵਾਈ ਹੈ ਇਹ ਜਾਰੀ ਰੱਖਾਂਗੇ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕਰਾਂਗੇ।
ਸਰ, ਇਹ ਦੁਕਾਨਦਾਰਾਂ ਵੱਲੋਂ ਖਾਣ ਪੀਣ ਵਾਲੀ ਚੀਜ਼ਾਂ ਵੇਚੀਆਂ ਜਾਂਦੀਆਂ, ਮੋਸਟਲੀ ਉਹਨਾਂ ਦੁਕਾਨਾਂ ਅੱਗੇ ਹੀ ਮਤਲਬ ਖੜ ਕੇ ਦਾਰੂ ਪੀਤੀ ਜਾਂਦੀ, ਉਹਨਾਂ ਨਾਲ ਵੀ ਕੋਈ ਗੱਲਬਾਤ ਨਹੀਂ?
ਦੇਖੋ ਜੀ, ਉਹਨਾਂ ਨੂੰ ਵੀ ਅਸੀਂ ਮੈਸੇਜ ਲਾਇਆ, ਪਹਿਲਾਂ ਵਾਰਨਿੰਗ ਦਿੱਤੀ ਆ। ਜੇ ਫਿਊਚਰ ਦੇ ਵਿੱਚ ਦੁਬਾਰਾ ਕੋਈ ਅਜਿਹਾ ਜਿਹੜਾ ਦੁਕਾਨਦਾਰ ਆ, ਜਿਹੜਾ ਕਿਸੇ ਨੂੰ, ਜਿਹੜਾ ਬੰਦਾ ਡਰਿੰਕ ਕਰ ਰਿਹਾ, ਉਹਨੂੰ ਸਰਵ ਕਰੂਗਾ, ਤਾਂ ਉਹਦੇ ਖਿਲਾਫ ਵੀ ਜਿਹੜੀ ਕਾਨੂੰਨੀ ਕਾਰਵਾਈ ਬਿਲਕੁਲ ਅਮਲ 'ਚ ਲਿਆਂਦੀ ਜਾਊਗੀ। ਉਹਨਾਂ ਨੂੰ ਵੀ ਬਿਲਕੁਲ ਨਹੀਂ ਬਖਸ਼ਿਆ ਜਾਊਗਾ।